ਸਸਤੇ ਪਸ਼ੂ ਵਿਕਾਊ ਹੈ ਜੀ ਆਪਣੇ ਕੋਲ। ਇਹ ਜੋ ਝੋਟੀ ਤੁਸੀਂ ਦੇਖ ਰਹੇ ਹੋ, ਦੂਜੇ ਸੂਏ ਸੂਈ ਹੋਈ ਝੋਟੀ ਹੈ ਜੀ, 4-5 ਦਿਨ ਦੀ ਸੂਈ ਹੋਈ ਹੈ ਤੇ 9-10 ਲੀਟਰ ਬੌਲਾ ਤਿਆਰ ਹੈ ਜੀ ਇਸ ਥੱਲੇ। ਤੇ ਇਹਦੀ ਜੋ ਕੀਮਤ ਹੈ ਉਹ 83,000 ਰੁਪਈਆ ਜੀ। ਤੇ ਦੂਜੀ ਇਹ ਝੋਟੀ ਜੋ ਤੁਹਾਡੇ ਸਾਹਮਣੇ ਹੈ ਇਸ ਟਾਈਮ, ਇਹਦਾ ਵੀ 10-11 ਲੀਟਰ ਬੌਲਾ ਤਿਆਰ ਹੈ ਜੀ। ਇਹ ਵੀ 5-6 ਦਿਨ ਦੀ ਸੂਈ ਹੋਈ ਹੈ ਤੇ ਇਹ ਵੀ ਦੂਜੇ ਸੂਏ ਸੂਈ ਹੈ ਜੀ ਝੋਟੀ ਇਸ ਵਾਰ। ਇਸ ਦੀ ਜੋ ਕੀਮਤ ਹੈ 82,000 ਰੁਪਈਆ ਜੀ। ਥੱਲਿਓਂ ਬੜੀ ਚੰਗੀ ਹੈ ਇਹ ਤੇ ਚੁਆਈ ਵੀ ਬਹੁਤ ਚੰਗੀ ਹੈ ਝੋਟੀ ਦੀ ਤੇ 14 ਲੀਟਰ ਤੱਕ ਦੁੱਧ ਤੇ ਜਾਣ ਵਾਲੀ ਝੋਟੀ ਹੈ ਜੀ ਇਹ। ਤੇ ਤੀਜੇ ਸੂਏ ਤੇ ਜੋ ਤੁਸੀਂ ਮੱਝ ਦੇਖ ਰਹੇ ਹੋ, ਇਹਦੀ ਕੀਮਤ ਹੈ ਜੀ 72,000 ਰੁਪਈਆ। ਇਹ ਤੀਜੇ ਸੂਏ ਸੂਈ ਹੈ ਜੀ, 4-5 ਦਿਨ ਦੀ ਸੂਈ ਹੈ, ਥੱਲੇ 8-9 ਲੀਟਰ ਬੌਲਾ ਤਿਆਰ ਹੈ ਜੀ। ਇਹ ਵੱਡੀ ਮੱਝ ਹੈ ਜੀ, ਇਸ ਟਾਈਮ ਇਹ 12 ਕੁ ਲੀਟਰ ਦੁੱਧ ਦੇ ਰਹੀ ਹੈ ਜੀ। ਇਹ 4 ਮਹੀਨੇ ਦੀ ਸੂਈ ਹੈ ਤੇ 14 ਲੀਟਰ ਤੱਕ ਦਿੰਦੀ ਰਹੀ ਹੈ ਮੱਝ ਇਸ ਸੂਏ। ਇਹ ਦੂਜੇ ਸੂਏ ਛੇ ਦੰਦ ਝੋਟੀ ਹੈ ਜੀ, ਇਹ ਵੀ ਆਪਾਂ ਦੇ ਦੇਵਾਂਗੇ। ਇਹ ਬਾਖੜ ਹੈ ਜੀ। ਤੇ ਇਹ ਵੀ ਤਾਜੀ ਮੱਝ ਹੈ ਜੀ, ਇਹਦਾ 14 ਲੀਟਰ ਦੁੱਧ ਇਸ ਟਾਈਮ ਤਿਆਰ ਹੈ ਜੀ, ਥੱਲੇ ਕੱਟੀ ਹੈ, ਬਹੁਤ ਚੰਗੀ ਮੱਝ ਹੈ ਜੀ। ਤੇ ਜੇ ਕੋਈ ਸੇਵਾ ਵਾਲਾ ਵੀਰ ਲੈ ਕੇ ਜਾਵੇ ਤਾਂ 16 ਲੀਟਰ ਤੱਕ ਦੁੱਧ ਇਸ ਵਾਰੀ ਵੀ ਦੇ ਸਕਦੀ ਹੈ। ਅਸੀਂ 14 ਲੀਟਰ ਚੁਆ ਕੇ ਤੁਹਾਨੂੰ ਜੋ ਦੁੱਧ ਤਿਆਰ ਹੈ ਇਸ ਟਾਈਮ ਤੁਹਾਨੂੰ ਦੇਵਾਂਗੇ ਮੱਝ ਇਹ। ਤੇ ਇਹਦੀ ਜੋ ਕੀਮਤ ਹੈ ਜੀ ਉਹ 88,000 ਰੁਪਈਆ ਜੀ।